ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਪਿਓਰ ਪਸ਼ਮੀਨੇ ਦੇ ਵਿੱਚ, ਚੈੱਕਮੇਟ ਪਸ਼ਮੀਨਾ ਪ੍ਰਿੰਟ ਸ਼ਾਲ ਸੂਟ ਆਇਆ। ਬਹੁਤ ਸ਼ਾਨਦਾਰ ਪ੍ਰੀਮੀਅਮ ਕਲੈਕਸ਼ਨ ਹੈ, ਸਭ ਤੋਂ ਪ੍ਰੀਮੀਅਮ ਕਲੈਕਸ਼ਨ ਏਕੇ ਟੈਕਸ ਬ੍ਰਾਂਡ ਦਾ, ਜਿਹੜਾ ਸਤਾਰਾਂ ਸੌ ਨੱਬੇ ਰੁਪਏ ਵਾਲਾ ਆਰਟੀਕਲ ਹੈ ਜੀ, ਆਪਣੇ ਕੋਲ ਆਫਰ ਦੇ ਵਿੱਚ ਆਇਆ ਹੈ ਇੱਕ ਹਜ਼ਾਰ ਰੁਪਏ ਰੇਂਜ ਦੇ ਵਿੱਚ। ਸ਼ਾਲ ਸੂਟ ਚੈੱਕਮੇਟ ਪਸ਼ਮੀਨਾ, ਸਭ ਤੋਂ ਵਧੀਆ ਕੱਪੜਾ, ਫਰੰਟ ਬੈਕ ਪ੍ਰਿੰਟ, ਬਾਜੂ ਪ੍ਰਿੰਟ, ਬਹੁਤ ਜ਼ਿਆਦਾ ਪ੍ਰੀਮੀਅਮ ਕਲੈਕਸ਼ਨ ਆਈ ਹੈ। ਜਿਨ੍ਹਾਂ ਨੇ ਆਰਡਰ ਬੁੱਕ ਕਰਾਉਣਾ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਸੇਮ ਬੇਸ ਦੀ ਸਲਵਾਰ ਆ ਗਈ ਦੇਖੋ ਜੀ, ਔਰ ਸੇਮ ਸ਼ਾਲ ਆ ਗਿਆ ਡਿਜੀਟਲ ਪ੍ਰਿੰਟ ਦਾ, ਢਾਈ ਮੀਟਰ ਦਾ ਸ਼ਾਲ ਆਊਗਾ, ਡਿਜੀਟਲ ਪ੍ਰਿੰਟ ਹੈ ਦੇਖੋ ਜੀ। ਕਲਰ ਚਾਰ ਨੇ, ਕਲਰ ਦਾ ਸਕਰੀਨਸ਼ਾਟ ਜਲਦੀ ਜਲਦੀ ਲਈ ਚਲੋ, ਆਰਡਰ ਬੁੱਕ ਕਰਾਈ ਚਲੋ। ਪ੍ਰਾਈਸ ਇੱਕ ਹਜ਼ਾਰ ਰੁਪਏ ਰੇਂਜ ਦੇ ਵਿੱਚ ਹੈ ਜੀ, ਓਨਲੀ ਇੱਕ ਹਜ਼ਾਰ ਦੀ ਰੇਂਜ ਦੇ ਵਿੱਚ ਹੈ ਜੀ। ਸ਼ਿਪਿੰਗ ਚਾਰਜ ਪਰ ਸੂਟ ਪੰਜਾਹ ਰੁਪਏ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਆਈ ਹੈ। ਚੈੱਕਮੇਟ ਪਸ਼ਮੀਨੇ ਦੇ ਵਿੱਚ ਆਊਗਾ ਜੀ, ਬਹੁਤ ਜ਼ਿਆਦਾ ਵਧੀਆ ਕੱਪੜਾ ਹੈਗਾ, ਪਿਓਰ ਪਸ਼ਮੀਨਾ ਚੈੱਕਮੇਟ ਦੇ ਵਿੱਚ ਹੈ। ਸਲਵਾਰ ਆ ਗਈ, ਸ਼ਾਲ ਆ ਗਿਆ ਜੀ। ਕਲਰ ਦੇਖੀ ਚਲੋ ਔਰ ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਮੈਂ ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਆਫਰ ਦੇ ਰਿਹਾ, ਸਟਾਕ ਇਹਦਾ ਨਾਲ ਦੀ ਨਾਲ ਖਤਮ ਹੋ ਜਾਣਾ ਜੀ। ਜਿਨ੍ਹਾਂ ਨੇ ਆਰਡਰ ਕਰਾਉਣਾ ਹੈ, ਆਰਡਰ ਬੁੱਕ ਕਰਾਉਣਾ ਹੈ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਕਲਰ ਚਾਰ ਨੇ ਆਪਣੇ ਕੋਲ, ਸ਼ਾਲ ਦੇ ਨਾਲ ਹੈ ਜੀ। ਚੈੱਕਮੇਟ ਪਸ਼ਮੀਨਾ ਫੁੱਲ ਗਰੰਟਡ ਕੱਪੜਾ ਹੈ, ਫੁੱਲ ਗਰੰਟਡ ਕੱਪੜਾ। ਕਲਰ ਆਪਸ਼ਨ ਚਾਰ ਦੀ ਹੈ ਜੀ, ਫਲੈਟ ਇੱਕ ਹਜ਼ਾਰ ਓਨਲੀ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ, ਬਹੁਤ ਜ਼ਿਆਦਾ ਪ੍ਰੀਮੀਅਮ ਕਲੈਕਸ਼ਨ, ਵਧੀਆ ਕਲੈਕਸ਼ਨ ਆਈ ਹੈ। ਸ਼ਾਲ ਸੂਟ ਹੈ ਜੀ, ਚੈੱਕਮੇਟ ਪਸ਼ਮੀਨਾ ਸ਼ਾਲ, ਡਿਜੀਟਲ ਪ੍ਰਿੰਟ, ਚਾਰ ਕਲਰ, ਪ੍ਰਾਈਸ ਇੱਕ ਹਜ਼ਾਰ ਓਨਲੀ, ਸ਼ਿਪਿੰਗ ਚਾਰਜ ਪੰਜਾਹ ਰੁਪਏ ਸੂਟ, ਆਲ ਇੰਡੀਆ ਡਿਲੀਵਰੀ ਹੋ ਜੂਗੀ। ਲਓ ਜੀ।